ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੰਗਸੀਪੁਰਾ, ਇਹ ਪਿੰਡ ਸਿੱਧਵਾਂ ਬੇਟ ਦੇ ਨੇੜੇ ਹੈ। ਇਹਦੇ ਇੱਕ ਹੱਥ ਪਿੰਡ ਸਦਰਪੁਰਾ ਰਹਿ ਜਾਂਦਾ ਹੈ। ਜਗਰਾਵਾਂ ਤਹਿਸੀਲ ਹੈ ਤੇ ਜ਼ਿਲ੍ਹਾ ਜਿਹੜਾ ਹੈਗਾ ਉਹ ਲੁਧਿਆਣਾ ਹੈ। ਜਗਰਾਵਾਂ ਤੋਂ ਜਦੋਂ ਸਿੱਧਵਾਂ ਬੇਟ ਵਾਲੇ ਪਾਸੇ ਨੂੰ ਜਾਂਦੇ ਆ ਦੋਸਤੋ, ਤਾਂ ਸਿੱਧਵਾਂ ਬੇਟ ਤੋਂ ਥੋੜਾ ਜਿਹਾ ਪਹਿਲਾਂ ਇੱਕ ਹੱਥ ਤੇ ਬੰਗਸੀਪੁਰਾ ਪਿੰਡ ਤੇ ਦੂਜੇ ਪਾਸੇ ਸਦਰਪੁਰਾ, ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ ਮੰਡ ਡੇਅਰੀ ਫਾਰਮ। ਬਹੁਤ ਸਾਰੀਆਂ ਵੀਡੀਓ ਪਹਿਲਾਂ ਬਣਾਈਆਂ, ਬਾਈ ਕੋਲ ਗਾਵਾਂ ਆਉਂਦੀਆਂ, ਤੁਸੀਂ ਗਾਵਾਂ ਦੀ ਬਰੀਡ ਕੁਆਲਿਟੀ ਦੇਖ ਗਏ ਹੋਵੋਗੇ। ਜਦੋਂ ਚੈਨਲ ਦੀ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਉੱਥੋਂ ਹੀ ਜੱਜਮੈਂਟ ਹੋ ਜਾਂਦੀ ਹੈ। ਬਾਕੀ ਥੋੜੇ ਦਿਨ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹਦੇ 'ਚ ਵੀ ਬੜੇ ਸੋਹਣੇ ਨਗ ਇੱਥੋਂ ਦਿਖਾਏ ਸੀ। ਅੱਜ ਦੀ ਵੀਡੀਓ 'ਚ ਵੀ HF ਨਸਲ ਦੀਆਂ ਬਹੁਤ ਸਾਰੀਆਂ ਗਾਵਾਂ ਤੁਹਾਨੂੰ ਦਿਖਾਊਂਗਾ, ਜਿਹਦੇ 'ਚ ਇੱਕ ਹੀ ਗਾਂ ਜਿਹੜੀ ਸੂਈ ਸਵਾਈ ਹੈ, ਪਰ ਚੰਗੀ ਤਿਆਰ ਹੋਈ ਵੀ ਸੋਹਣੇ ਢਾਂਚੇ ਦੀ ਇਹ ਗਾਂ। ਬਰੀਡ ਕੁਆਲਿਟੀ ਦੀ ਇਹਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਏਰੀਆ ਜਿਹੜਾ ਉਹ ਚੰਗੇ ਫਾਰਮਾਂ ਦਾ ਹੈ, ਚੰਗੇ ਲਾਰਜ ਫਾਰਮ ਇਸ ਏਰੀਏ ਦੇ ਵਿੱਚ ਹੈ। ਤੇ ਇਸੇ ਵੀਡੀਓ ਦੇ ਵਿੱਚ HF ਤੋਂ ਇਲਾਵਾ ਇੱਕ ਜਰਸੀ ਵੈੜ ਵੀ ਤੁਹਾਨੂੰ ਦਿਖਾ ਦੇਣੀ। ਸੋ ਜਰਸੀ ਜਿਹੜੀ ਉਹ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ। ਜੇ HF ਚੰਗੀ ਆ ਤਾਂ ਬਿਨਾਂ ਸ਼ੱਕ ਜਰਸੀ ਵੀ ਇੱਥੋਂ ਆਪਾਂ ਨੂੰ ਚੰਗੀ ਦੇਖਣ ਨੂੰ ਮਿਲੂਗੀ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹੜੇ ਵੀ ਵੀਰ ਨੇ ਕੋਈ ਵੀ ਪਸ਼ੂ ਖਰੀਦਣਾ ਹੈ, ਉਹ ਆ ਕੇ ਦੇਖੇ, ਤਸੱਲੀ ਕਰੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਮੈਂ ਚਲਾ ਦੂੰਗਾ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦੋਗੇ। ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ ਇਹਨਾਂ ਵੈੜਾਂ ਬਾਰੇ।
ਆ ਲਾਈਟ ਚ
ਜਗਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਗਦੀਪ ਬਾਈ, ਅੱਜ ਹੈਗੇ 8-10 ਨਗ ਆਪਣੇ ਕੋਲ ਟੋਟਲ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਖੜੀ ਹੈ, ਸਾਹਮਣੇ ਹੀ ਦਿਸਦੀ ਹੈ ਬਾਈ।
ਪਹਿਲਾਂ ਤਾਂ ਵੀਰ ਜੀ ਧੰਨਵਾਦ ਜੀ, ਜਿਹੜੀ ਪਿਛਲੀ ਵੀਡੀਓ 'ਚ ਜਿੰਨੇ ਵੀ ਭਰਾ ਮਿਲੇ ਆ, ਬਹੁਤ ਜ਼ਿਆਦਾ ਪਿਆਰ ਦਿੱਤਾ।
ਠੀਕ ਹੈ।
ਤੇ ਆਪਾਂ ਇਦਾਂ ਹੀ ਵੀਡੀਓ ਹੁਣ ਬਣਾਉਂਦੇ ਚੱਲਣਾ ਸਾਰਾ ਸਿਆਲ ਹੀ।
ਠੀਕ ਹੈ।
ਤੇ ਬਹੁਤ ਧੰਨਵਾਦ ਸਾਰਿਆਂ ਦਾ ਜੋ ਨਵੇਂ ਮਿਲੇ ਆ, ਜੋ ਪੁਰਾਣੇ ਜਿਨ੍ਹਾਂ ਕੋਲੇ ਨੰਬਰ ਐ ਨਹੀਂ ਸੀ, ਤੁਹਾਡੀ ਵੀਡੀਓ ਦੇ ਜ਼ਰੀਏ ਉਹਨਾਂ ਨੂੰ ਨੰਬਰ ਮਿਲੇ।
ਠੀਕ ਹੈ।
ਤੇ ਸਾਰਿਆਂ ਦਾ ਧੰਨਵਾਦ, ਬਹੁਤ ਹੀ ਪਿਆਰ ਮਿਲਿਆ ਪੁਰਾਣੀ ਵੀਡੀਓ ਨੂੰ।
ਠੀਕ ਹੈ।
ਹਾਂਜੀ।
ਨਵੀਂ ਦੀ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਗਾਂ ਤੋਂ।
ਪਹਿਲੇ ਨੰਬਰ ਵਾਲੀ ਵੀਰ ਜੀ, ਇਹ ਆਪਾਂ ਚਾਰ ਵਹਿੜੀਆਂ ਇੱਕੋ ਫਾਰਮ ਤੋਂ ਲਈਆਂ ਸੀਗੀਆਂ ਜੀ। ਤੇ ਇਹ ਵੱਛੀ ਦਾ ਹੈਗੀ ਜੀ, ਇਹ ਹੌਟ ਸਟਾਰ ਦੀ 66 ਦੀ ਖੁਦ ਆ।
ਠੀਕ ਹੈ।
ਸਪਾਈਕ 66 ਤੋਂ ਗੱਭਣ ਆ ਜੀ ਇਹ।
ਠੀਕ ਹੈ।
20/12/23 ਦੀ ਇਹਦੀ AI ਹੋਈ ਆ। ਆਹ ਵਾਲਾ ਰਿਕਾਰਡ ਆ ਜੀ ਇਹਦਾ, 54 ਨੰਬਰ ਹੈ ਇਹਦੇ ਕੰਨ ਦੇ ਵਿੱਚ।
ਠੀਕ ਹੈ।
ਤੇ ਤਕਰੀਬਨ ਇਹਦੇ ਅੱਜ ਮੰਨ ਕੇ ਚੱਲੋ ਵੀ ਦਿਨ ਪੂਰੇ ਆ, 9 ਦਿਨ ਉੱਤੇ ਲਊਗੀ ਜੀ। ਵੱਛੀ ਇਹ ਪਹਿਲੇ ਸੂਏ ਦੇ ਵਿੱਚ ਦੁੱਧ 40 ਦੀ ਉਮੀਦ ਕਰਦੇ ਆ ਆਪਾਂ, ਕਿਉਂਕਿ ਜਿਹੜੇ ਮੁੰਡੇ ਤੋਂ ਮੈਂ ਗਾਈਆਂ ਲਈਆਂ, ਜਿਹੜੀਆਂ ਅੱਗੇ ਮੈਂ ਪਿਛਲੀ ਵਾਰ ਗੁਜਰਾਤ ਭੇਜੀਆਂ, ਉਹ ਇਸੇ ਫਾਰਮ ਦੀਆਂ ਵੱਛੀਆਂ ਸੀ ਜਿਹੜੀਆਂ ਵੱਡੀਆਂ ਸੀਗੀਆਂ ਜੀ।
ਠੀਕ ਹੈ। ਅੱਛਾ, ਰੇਟ ਕੀ ਰਹਿਣਗੇ ਬਾਈ?
ਰੇਟ ਬ੍ਰਦਰ ਜਿਹੜਾ ਲੈਣ ਦੇਣਾ 2,70,000 ਦੀ ਵੱਛੀ ਦੇਵਾਂਗੇ ਜੀ।
ਠੀਕ ਹੈ। ਦੰਦੋਂ ਕਿਵੇਂ ਇਹ?
ਦੰਦੋਂ ਵੀਰੇ ਚਾਰ ਦੰਦ ਆ ਜੀ।
ਠੀਕ ਹੈ, ਤੋਰ ਕੇ ਬਾਈ।
ਜਾਂ ਖੁੱਲ।
ਸੋ ਦੋਸਤੋ, ਚਾਰ ਦੰਦ ਵੱਛੀ, ਸੂਆ ਪਹਿਲਾ ਸੂਗੀ, ਡਿਟੇਲ ਸਾਰੀ ਦੱਸਤੀ ਹੈ, ਰਿਕਾਰਡ ਇਹਦਾ ਤੁਹਾਨੂੰ ਦੱਸਤਾ ਹੈ, ਲਿਖਤੀ ਬਾਈ ਕੋਲੋਂ ਰਿਕਾਰਡ ਹੈਗਾ ਰਿਟਨ ਦੇ ਵਿੱਚ, ਜਿਹੜਾ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਦੋਸਤੋ, ਤੋਰ ਕੇ ਦੇਖਦੇ ਆ। ਵੈਸੇ ਜਾਣਦੇ ਹੋ ਤੁਸੀਂ ਭਰਾ, ਜਿਹੜਾ ਫਾਰਮ ਚੋਂ ਪਸ਼ੂ ਲਿਆ ਜਾਂਦਾ ਨਾ, ਉਹਨੂੰ ਰੱਸਾ ਪਾ ਕੇ ਤੋਰਨਾ ਬਹੁਤ ਔਖਾ ਹੁੰਦਾ, ਕਿਉਂਕਿ ਖੁੱਲ੍ਹੀਆਂ ਫਿਰਦੀਆਂ ਆਉਂਦੀਆਂ ਇਹ, ਤਾਂ ਇਹ ਪਸ਼ੂ ਇਹਦੀ ਅਲਕਤ ਮੰਨਦੇ ਆ, ਮਰਜ਼ੀ ਨਾਲ ਤੁਰਨਾ ਪਸੰਦ ਕਰਦੇ ਆ। ਬਹੁਤ ਵੱਡੇ ਢਾਂਚੇ ਦੀ ਇਹ ਵਹਿੜ ਆ ਦੋਸਤੋ। ਸੂਆ ਪਹਿਲਾ, ਚਾਰ ਦੰਦ ਦਾ ਮੂੰਹ ਦੇ ਵਿੱਚੋਂ, ਰੰਗ ਰੂਪ ਇਹਦਾ ਬੜਾ ਸੋਹਣਾ, ਬਰੀਡ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਰੁਕ ਰੁਕ।
ਸੋ ਦੇਖੋ ਇਹਦਾ ਢਾਂਚਾ, ਇੰਨੀ ਕੁ ਤੋਰ ਸਕਦੇ ਆ ਤੁਹਾਨੂੰ। ਜਗਦੀਪ ਬਾਈ, ਜਿਹੜੀਆਂ ਜਿਹੜੀਆਂ ਤੁਰਦੀਆਂ ਸਹੀ ਰੱਸਾ ਪਾਏ ਤੋਂ, ਉਹੀ ਤੋਰਾਂਗੇ, ਬਾਕੀ ਖੜੀਆਂ ਹੀ ਦਿਖਾ ਦਿਆਂਗੇ। ਸੋ ਦੋਸਤੋ, ਥਣ ਅਗਾੜੀ ਦੇਖ ਲਓ, ਇੱਕੋ ਜੀ ਬਿਲਕੁਲ ਅਗਾੜੀ, ਬੜਾ ਸੋਹਣਾ ਲੈਗ ਸਕੋਰ ਹੈ। ਢਾਂਚਾ ਤੁਸੀਂ ਦੇਖ ਲਓ ਇਹਦਾ। ਜਿਹੜੇ ਜਿਹੜੇ ਪਸ਼ੂ ਤੁਰ ਸਕਦੇ ਆ ਰੱਸਾ ਪਾ ਕੇ, ਉਹ ਅਸੀਂ ਤੋਰ ਦਿਆਂਗੇ, ਬਾਕੀ ਖੜੀਆਂ ਗਾਵਾਂ ਦਿਖਾਵਾਂਗੇ। ਕਿੰਨਵਾਂ ਸੂਆ ਸੂੰਦੀ ਬਈ 2 ਨੰਬਰ?
ਇਹ ਬ੍ਰਦਰ ਤੀਜਾ ਸੂਆ ਸੂਗੀ ਜੀ। ਕਹਿਣ ਨੂੰ ਬੇਸ਼ੱਕ ਇਹਨੂੰ ਆਪਾਂ ਦੂਜੇ ਕਹਿ ਦਈਏ, ਪਰ ਐਤਕੀ ਤੀਜੇ ਸੂਣਾ ਗਾਂ ਨੇ।
ਠੀਕ ਹੈ।
ਜਦੋਂ ਤੱਕ ਰੈਡੀ ਹੋਣਾ ਗਾਂ ਨੇ ਦੂਜਣ ਆ, ਜਿਹੜੀ ਇਹਦੀ ਤਿਆਰੀ ਹੋਊਗੀ ਵਹਿੜੀ ਦੀ, ਦੂਜਣ ਵਰਗੀ ਲੱਗੂਗੀ। ਤੁਰਨ ਨੂੰ ਥੋੜੀ ਜਿਹੀ ਇਹ ਵੀ ਥੋੜੀ ਜਿਹੀ ਕਰਦੀ ਆ, ਕੱਬੀ ਆ।
ਠੀਕ ਹੈ।
ਇਹ ਟਰਮੀਨੇਟਰ ਦੀ ਖੁਦ ਆ ਬ੍ਰਦਰ, ਮੈਂ ਤਿੰਨ ਲਈਆਂ ਸੀ ਵਹਿੜੀਆਂ ਇੱਕੋ ਫਾਰਮ ਦੇ ਵਿੱਚੋਂ। ਤੇ ਇਹਦਾ ਮੈਂ ਤੁਹਾਨੂੰ ਰਿਕਾਰਡ ਦਿਖਾ ਦਿੰਨਾ ਵੱਛੀ ਦਾ, ਗਾਂ ਦਾ। ਇਹਦਾ 30 ਨੰਬਰ ਹੈ ਜੀ।
ਠੀਕ ਹੈ।
ਚਿੱਟੀ ਗਾਂ ਇਹ ਅਲੈਗਜ਼ੈਂਡਰ ਦੇ ਸੈਕਸੀਮਨ ਨਾਲ ਗੱਭਣ ABS ਦੇ ਨਾਲ, 30 ਨੰਬਰ ਇਹਦਾ।
ਠੀਕ ਹੈ।
21 ਨੰਬਰ ਉਹ ਜਿਹੜੀ ਸਭ ਤੋਂ ਲਾਸਟ ਦੇ ਵਿੱਚ ਮਿਲਰ ਪੀ ਦਾ ਉਹਨੇ ਬੱਚਾ ਦਿੱਤਾ ਵਾ। ਇਹ ਦੋ ਗਾਵਾਂ ਦਾ ਉੱਪਰਲੀ ਸੇਲ ਹੋ ਚੁੱਕੀ ਆ।
ਠੀਕ ਹੈ।
ਹਾਂਜੀ।
ਇਹਨੂੰ ਮਾੜਾ ਜਿਹਾ ਹੱਕ ਦੀਂ ਬਾਈ ਇੱਧਰ ਨੂੰ। ਸੋ ਦੋਸਤੋ, ਇੱਥੇ ਖੜੀ ਦਿਖਾਉਣੇ ਗਾਂ, ਤੁਸੀਂ ਦੇਖ ਲਓ ਢਾਂਚਾ। ਕੀ ਦੁੱਧ ਦਾ ਰਿਕਾਰਡ ਬਾਈ ਇਹਦਾ ਦੱਸਿਆ?
ਦੁੱਧ ਵੀਰੇ ਜੀ ਬੰਦਾ ਕੋਈ ਸੰਭਾਲ ਲਵੇ ਦੁੱਧ ਤਾਂ ਚਲੋ ਮੈਂ ਜ਼ਿਆਦਾ ਕਿਤੇ ਬੋਲਦਾ ਨਹੀਂ ਹੁੰਦਾ। ਦੁੱਧ ਤਾਂ 50 ਪਲੱਸ ਵਾਲੀ ਗਾਂ ਜੀ ਇਹ।
ਠੀਕ ਹੈ। ਸੋ ਦੋਸਤੋ, ਬਾਕੀ ਮੇਨ ਗੱਲ ਇਹ ਆ ਵੀ ਸਾਂਭ ਸੰਭਾਲ, ਪਰ ਬਰੀਡ ਵਾਈਜ਼ ਤੁਸੀਂ ਇਸ ਗਾਂ ਨੂੰ ਦੇਖ ਸਕਦੇ ਹੋ, ਮਿਲਕ ਵੇਨ ਦੋਨਾਂ ਸਾਈਡ ਤੋਂ ਬੜੀ ਚੰਗੀ ਆਉਂਦੀ ਹੈ, ਹਵਾਨੇ 'ਚ ਸਪੇਸ ਬਹੁਤ ਪਈ ਹੈ, ਦੇਖ ਸਕਦੇ ਹੋ ਇਹਦਾ ਢਾਂਚਾ। ਸੋ ਇਹ ਤੋਂ ਬਾਅਦ 'ਚ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਜਿਹੜੀ 3 ਨੰਬਰ ਤੇ ਬਾਈ।
3 ਨੰਬਰ ਵਾਲੀ ਵੀਰ ਜੀ, ਇਹ ਵੀ ਤੀਜਾ ਸੂਆ ਜੀ। ਤੇ ਇਹ ਜਿਹੜੀ ਮੈਂ ਉਹ ਪਹਿਲਾਂ ਵਾਲੀ ਵਹਿੜੀ ਜਿਹੜੀ ਆਪਾਂ ਦਿਖਾਈ ਆ, ਉਹਦੇ ਫਾਰਮ ਦੀ ਆ ਵੱਛੀ ਇਹ।
ਠੀਕ ਹੈ।
ਤੇ ਤਕਰੀਬਨ ਇਹਦਾ 58-59 ਲੀਟਰ ਦਾ ਜਿਹੜਾ ਪੀਕ ਟਾਈਮ ਆ ਜੀ ਪਿਛਲੀ ਵਾਰ ਦਾ।
ਠੀਕ ਹੈ।
ਉਧਰ ਦੀ ਹੋ ਪੁੱਤ। ਹੱਕ ਦੇ।
ਇਹ ਤੁਰ ਪੂਗੀ?
ਤੇ ਹਾਂਜੀ ਹਾਂਜੀ, ਤੁਰ ਪੈਣਾ ਇਹਨੇ। ਆ ਜਾ ਤੋਰ ਪੁੱਤ, ਜਾਂ ਖੁੱਲੀ ਛੱਡ ਦੇ, ਖੁੱਲੀ ਛੱਡ ਦੇ, ਜਾ ਲੈਣ ਦੇ। ਮਗਰੋਂ ਹੱਕ ਦੇ ਵਿੱਚ ਗਾਂ ਨੂੰ। 58-59 ਲੀਟਰ ਇਹਦਾ ਜਗਜੀਤ ਦੁੱਧ ਦਿੱਤਾ ਵੀਰੇ। ਤੇ ਸੂਆ ਤੀਜਾ ਸੂੰਦੀ ਆ ਇਹ। ਬਸ ਕੋਈ ਨਹੀਂ, ਪੁੱਤ ਤੁਰ ਲੈਣ ਦੇ, ਬਾਹਰ ਨੂੰ ਕੱਢ ਲੈ।
ਦੁੱਧ ਐਤਕੀ ਮੰਨ ਕੇ ਚੱਲੋ ਜੇ ਕੋਈ ਬੰਦਾ ਸੰਭਾਲਣ ਵਾਲਾ ਹੋਊਗਾ, ਕਿਉਂਕਿ ਉੱਥੇ ਫਾਰਮ ਦੇ ਵਿੱਚ ਐਨੀਮਲ ਬਹੁਤ ਜ਼ਿਆਦਾ ਆ ਮੁੰਡੇ ਕੋਲੇ। ਇਹ ਮੈਸੀ ਦੀ ਖੁਦ ਆ ਵੀਰੇ।
ਠੀਕ ਹੈ।
ਤੇ ਆਪਣੇ ਸਟਨਰ ਨਾਲ ਗੱਭਣ ਆ ਜੀ ਇਹ।
ਸਟਨਰ ਦਾ ਸੀਮਨ ਲੱਗਾ ਦੋਸਤੋ ਤੇ ਮੈਸੀ ਦੀ ਢਾਂਚਾ
ਮੋੜ ਲੈ ਪੁੱਤ ਮਾੜੀ ਜੀ। ਵਰਲਡ ਵਾਈਡ ਦੇ ਸਟਨਰ ਨਾਲ ਗੱਭਣ ਆ ਜੀ, ਮੈਸੀ ਦੀ ਖੁਦ ਆ। ਤੇ ਗਾਰੰਟੀ ਵੀ ਦੇ ਸਕਦੇ ਆ। ਵੈਸੇ ਮੈਂ ਕਿਤੇ ਅੱਜ ਤੱਕ ਜ਼ਿਆਦਾ ਗਾਰੰਟੀ ਗਰੰਟੀ ਵਾਲੇ ਕੰਮਾਂ 'ਚ ਨਹੀਂ ਪੈਂਦਾ, ਜਦੋਂ ਕੋਈ ਜ਼ਿਆਦਾ ਹੀ ਆਪਦੇ ਦਿਲ ਨੂੰ ਜਿਹੜੀ ਗਾਂ ਲੱਗਦੀ। ਮੋੜ ਲਿਆ ਪੁੱਤ। 60 ਲੀਟਰ ਦੀ ਗਾਰੰਟੀ ਵੀ ਦੇ ਸਕਦੇ ਆ, ਪਰ ਮੈਂ ਕਿਤੇ ਅੱਜ ਤੱਕ ਗਾਰੰਟੀ ਦਿੱਤੀ ਨਹੀਂ, ਕਿਉਂਕਿ ਅਗਲਾ ਜਾ ਕੇ ਸੰਭਾਲੇ ਨਾ।
ਸਹੀ ਹੈ। ਸੋ ਇਹ ਗਾਂ ਤੁਸੀਂ ਦੇਖ ਲਓ ਦੋਸਤੋ, ਇਹ ਤੋਂ ਬਾਅਦ ਚ ਆਪਾਂ ਹੋਰ ਗਾਵਾਂ ਬਾਰੇ ਗੱਲ ਕਰਦੇ ਹਾਂ। ਇਹਦਾ ਢਾਂਚਾ ਦੇਖੋ, ਇਹਦਾ ਵਜ਼ਨ ਦੇਖੋ ਗਾਂ ਦਾ, ਬੜੀ ਵੱਡੇ ਬਾਡੀ weight ਵਾਲੀ ਗਾਂ।
ਬੰਨ੍ਹ ਦੇ ਪੁੱਤ, ਖਿੱਚ ਕੇ ਬੰਨ੍ਹ ਦੇ, ਲੈ ਜਾ, ਮੂਹਰਿਓਂ ਫੜ ਲਾ।
ਸੋ ਇਹ ਗਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਤੀਜਾ ਸੂਆ ਇਹਨੇ ਸੂਣਾ। 4 ਨੰਬਰ ਤੇ ਜਿਹੜੀ ਗਾਂ ਬਈ?
4 ਨੰਬਰ ਵਾਲੀ ਵੀਰੇ ਜੀ ਤੀਜਾ ਸੂਆ ਹੀ ਆ। ਉਹਦਾ ਹਜੇ ਮਹੀਨਾ ਪਿਆ ਜੀ।
ਠੀਕ ਹੈ।
ਪੂਰਾ। ਉਹਦੇ ਆਪਣੇ ਇਧਰੋਂ ਸਾਈਡ ਤੋਂ ਤੁਸੀਂ ਦਿਖਾਇਓ ਇਹਨੂੰ। ਜਦੋਂ ਨੂੰ ਗਾਂ ਮੰਨ ਕੇ ਚੱਲੋ ਵੀ ਰੈਡੀ ਹੋਊਗੀ ਨਾ ਇਹ, ਉਦੋਂ ਦੇਖਣ ਲਾਇਕ ਚੀਜ਼ ਬਣੂਗੀ। ਇਹ ਜਿਹੜੀ ਆਪ ਆ, ਇਹ ਆਪ ਜਿਹੜਾ ਮੈਨੂੰ ਉੱਥੋਂ ਰਿਕਾਰਡ ਮਿਲਿਆ 86 ਨੰਬਰ ਆ ਜੀ ਇਹ। ਜਮਾਸਕਾ ਸੈਕਸਡ ਨਾਲ ਗੱਭਣ ਆ, ਖੁਦ ਰਮਾਡਾ ਦੀ ਆ।
ਠੀਕ ਹੈ।
ਜੋ ਅਗਲੇ ਨੇ ਆਪਾਂ ਨੂੰ ਦੱਸਿਆ ਉਹ ਆਪਾਂ ਦੱਸਣ ਦੇ ਮੁਤਾਬਕ ਜਿਹੜੀ ਇਦੂੰ ਅੱਗੇ ਗਾਂ ਆਊਗੀ, ਇਹ ਦੋਨੇ ਇੱਕੋ ਹੀ ਫਾਰਮ ਦੇ ਵਿੱਚੋਂ ਆਈਆਂ। ਇਹ ਗਲੈਕਸੀ ਦੀ ਹੈ ਜੀ, ਇਹ ਪਾਈਪਰ ਨਾਲ ਗੱਭਣ ਆ। ਇਹਦਾ 2 ਨੰਬਰ ਤੇ 74 ਨੰਬਰ ਦਾ ਰਿਕਾਰਡ ਆ।
ਠੀਕ ਹੈ।
ਗਲੈਕਸੀ ਦੀ ਖੁਦ ਆ, ਪਾਈਪਰ ਨਾਲ ਗੱਭਣ।
ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹਦਾ ਵੀਰੇ ਇੱਕ ਮਿੰਟ ਛੱਡੋ। ਇਹਨੂੰ 10/1/24 ਦੀ AI ਹੋਈ ਹੈ ਜੀ, ਉਹਦੀ 14/1/24 ਦੀ।
ਠੀਕ ਹੈ। ਮਤਲਬ ਇਹਦੇ ਜੇ ਆਪਾਂ ਮੰਨੀਏ ਤਾਂ 20 ਕੁ ਦਿਨ, 20-22 ਦਿਨ ਰਹਿੰਦੇ ਆ।
ਮਹੀਨਾ ਮਹੀਨਾ ਲੈਣਾ ਜੀ ਇਹਨਾਂ ਨੇ ਪੂਰਾ ਹਜੇ।
ਜਿਹੜੀ ਇਹ ਵੈੜ ਬਾਈ ਹੁਣ ਬਾਈ ਨੇ ਠਾਈ ਹੈ?
ਇਹ ਵੀਰੇ 2 ਮਹੀਨੇ ਤੋਂ ਪਲੱਸ ਦਾ ਟਾਈਮ ਆ ਜੀ ਇਹਦਾ ਹਜੇ।
ਠੀਕ ਹੈ।
ਕੱਚੀ ਹੈ ਗਾਂ ਹਜੇ ਇਹ।
ਠੀਕ ਹੈ।
ਤੇ ਸੂਆ ਇਹ ਵੀ ਦੂਜਾ ਸੂੰਦੀ ਆ ਤੇ 2 ਮਹੀਨੇ ਤੋਂ ਉੱਪਰ ਲੈ ਜੂ। ਇਹਦਾ ਸੀਮਨ ਦਾ ਨਹੀਂ ਮੈਨੂੰ ਪਤਾ ਕਿਹੜੇ ਦੀ ਹੈ, ਜੇ ਪੁੱਛਣਾ ਉਹਨਾਂ ਤੋਂ, ਕਿਉਂਕਿ ਵੀਡੀਓ ਤੇ ਮੰਗਵਾਈ ਆ ਆਪਾਂ।
ਠੀਕ ਹੈ।
ਤੇ ਪਿਛਲੇ ਸੂਏ ਵੀ ਆਪਾਂ ਹੀ ਗਾਂ ਵੇਚੀ ਸੀਗੀ ਇਹ। ਉੱਥੇ ਇਹਨੇ ਦੁੱਧ 30-32 ਲੀਟਰ ਹੀ ਕੱਢਿਆ। ਉਹ ਕਹਿੰਦੇ ਆਪਾਂ 40 ਲੀਟਰ ਵਾਲੀਆਂ ਲੈਣੀਆਂ, ਪਰ ਜਿਹੜੀ ਬਰੀਡ ਵਾਈਜ਼ ਗਾਂ, ਕਿਉਂਕਿ ਪਿਛਲੀ ਵਾਰ ਪਤਲੀ ਸੀ, ਐਤਕੀ ਸੰਭਾਲੀ ਬਹੁਤ ਆ। ਦੁੱਧ ਗਾਂ ਐਤਕੀ 35 ਪਲੱਸ ਚੱਲੂਗੀ ਜੀ।
ਠੀਕ ਹੈ। ਸੋ ਦੋਸਤੋ, 2 ਮਹੀਨੇ ਬਾਕੀ ਹੈ, ਦੁੱਧੋਂ ਡਰਾਈ ਹੈ। ਹਵਾਨਾ ਦੇਖ ਲਓ ਇਹਦਾ ਇਦਾਂ ਦਾ। ਬਾਕੀ ਕੀਮਤ ਬਾਈ ਤੋਂ ਪੁੱਛ ਲਿਓ ਜੇ। ਇੱਕ ਗਾਂ ਸੂਈ ਸਵਾਈ ਹੈ, ਇਹ ਤੁਰ ਪੈਂਦੀ ਹੈ ਕਿ ਇਹ ਵੀ ਉਵੇਂ ਕਰੂ?
ਇਹ ਤੋਰ ਲਾਂਗੇ ਜੀ।
ਠੀਕ ਹੈ। ਇਹ ਕਿੰਨਵਾਂ ਸੂਆ ਸੂਪੀ ਇਹ?
ਇਹ ਦੂਜਾ ਵੀਰ ਜੀ।
ਠੀਕ ਹੈ।
ਤੋਰ ਦੇ ਬਾਈ ਇਹਨੂੰ।
ਚਾ ਖੋਲ ਪਤਾ ਹੀ ਖੋਲ ਇਹਨੂੰ।
ਹਾਂ, ਸੂਈ ਕਿੰਨਾ ਕੁ ਟਾਈਮ ਹੋਇਆ?
ਸੂਈ ਵੀਰੇ ਸਵੇਰੇ ਸੂਈ ਆ। ਤਕਰੀਬਨ 5 ਵਜੇ ਸੂਈ ਹੈ ਆਪਦੇ ਆਪ ਹੀ।
ਠੀਕ ਹੈ।
ਜਦੋਂ ਸਵੇਰ ਉੱਠੇ ਆ ਸੂਈ ਹੋਈ ਸੀਗੀ।
ਬੱਚਾ ਦਿੱਤਾ ਇਹਨੇ?
ਬੱਚਾ ਦਿੱਤਾ, ਹਾਂਜੀ।
ਠੀਕ ਹੈ।
ਜੇਰ ਜੂਰੇ ਦੀ ਪੈ ਗਈ ਆ ਪ੍ਰੋਪਰ। ਇਹ ਵੀ ਗਾਂ ਮੈਸੀ ਦੀ ਹੋਈ ਹੈ ਜੀ।
ਠੀਕ ਹੈ।
ਇਹ ਤੇ ਜਿਹੜੀ ਪਹਿਲਾਂ ਆਪਾਂ ਦੇਖੀ ਸੀਗੀ ਉਹ ਇੱਕੋ ਫਾਰਮ ਦੀਆਂ ਗਾਈਆਂ ਵਾ।
ਠੀਕ ਹੈ।
ਤੇ ਜੇਰ ਜੂਰੇ ਦੀ ਬਿਲਕੁਲ ਐਨ ਪ੍ਰੋਪਰ ਆ, ਵੀਡੀਓ ਹੈਗੀ ਆਪਣੇ ਕੋਲ ਜੇਰ ਦੀ।
ਸੋ ਦੇਖੋ ਦੋਸਤੋ ਗਾਂ ਦੀ ਤਿਆਰੀ, ਬੜਾ ਸੋਹਣਾ ਹਵਾਨਾ ਤਿਆਰ ਕੀਤਾ। ਸ਼ਾਰਟ ਵੀਡੀਓ ਬਣਾਵਾਂਗੇ ਇਸ ਵੈੜ ਦੀ, ਅਲੱਗ ਤੋਂ ਦਿਖਾਵਾਂਗੇ।
50 ਲੀਟਰ ਹਾਂਜੀ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਵੀਰੇ 50 ਲੀਟਰ ਤੱਕ ਵੀ ਬੰਦਾ ਕੋਈ ਚੋ ਸਕਦਾ। ਪਲੂਣ ਦਾ ਇਹਦਾ ਤਕਰੀਬਨ 50 40 ਤੋਂ ਉੱਪਰ ਦਾ ਜਿਹੜਾ ਪੀਕ ਟਾਈਮ ਆ।
ਠੀਕ ਹੈ, ਲੈ ਚੱਲੀ ਬਈ।
ਐਂ ਘੁਮਾ ਦੇ ਪੁੱਤੀ, ਹੌਲੀ ਹੌਲੀ ਤੋਰ ਲਾ, ਘੁਮਾ ਲਾ, ਗੇੜਾ ਦਵਾ ਦੇ ਇੱਕ। ਹਾਂ, ਇਹਦੀ ਬੈਠੀ ਦੀ ਜੇਰ ਪੈਂਦੀ ਦੀ ਵੀਡੀਓ ਆ ਸਵੇਰ ਦੀ।
ਠੀਕ ਹੈ, ਓਕੇ।
ਬਿਲਕੁਲ ਐਨ ਪ੍ਰੋਪਰ ਪਈ ਹੋਈ ਹੈ ਜੀ।
ਠੀਕ ਹੈ, ਲੈ ਚੱਲੀ ਬਾਈ।
ਲੈ ਚੱਲ ਪੁੱਤ।
ਸੋ ਦੋਸਤੋ ਇੱਕ ਚੀਜ਼ ਹੋਰ ਦੱਸ ਦਿੰਦਾ ਵੀ ਐਤਕੀ ਤੁਹਾਨੂੰ ਐਵੇਂ ਗਾਵਾਂ ਦਿਖਾਤੀਆਂ, ਜਗ੍ਹਾ ਨਾਲ ਬਣਾਈ ਵੀ ਹੈ ਬਾਈ ਨੇ। ਸਿਆਲਾਂ ਦੇ ਵਿੱਚ ਤੁਹਾਨੂੰ ਉਧਰ ਗਾਵਾਂ ਖੁੱਲੀਆਂ ਛੱਡ ਲਿਆ ਕਰਾਂਗੇ, ਫਿਰ ਸਾਰੀਆਂ ਹੀ ਤੁਰਦੀਆਂ ਫਿਰਦੀਆਂ ਦਿਖਾ ਦਿਆ ਕਰਾਂਗੇ।
ਸਵੇਰੇ ਅੱਜ ਥੋੜੇ ਬਾਰਿਸ਼ ਦਾ ਟਾਈਮ ਜਿਹਾ ਲੱਗਦਾ ਸੀਗਾ।
ਅੱਛਾ।
ਉਹਦਾ ਕਰਕੇ, ਨਹੀਂ ਤਾਂ ਖੁੱਲੀਆਂ ਛੱਡਣੀਆਂ ਸੀਗੀਆਂ।
ਠੀਕ ਹੈ। ਸੋ ਕਿਉਂਕਿ ਅੱਜ ਬਾਰਿਸ਼ ਕਣੀਆਂ ਪੈਂਦੀਆਂ ਵੀ ਰਹੀਆਂ, ਕਿਉਂਕਿ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਉਹਦੀ ਤਾਂ ਤਸੱਲੀ ਹੋਣੀ ਜ਼ਰੂਰੀ ਹੈ, ਪਰ ਬਹੁਤ ਸਾਰੇ ਵੀਰ ਆ ਜਿਹੜੇ ਚੰਗੇ ਪਸ਼ੂਆਂ ਦਾ ਸ਼ੌਂਕ ਰੱਖਦੇ ਆ, ਬਾਹਰਲੇ ਦੇਸ਼ਾਂ 'ਚ ਬੈਠੇ ਆ, ਉਹ ਇੱਥੇ ਪਸ਼ੂ ਨਹੀਂ ਖਰੀਦ ਸਕਦੇ ਪਰ ਦੇਖਣਾ ਜ਼ਰੂਰ ਪਸੰਦ ਕਰਦੇ ਆ। ਤਾਂ ਉਹਨਾਂ ਦੇ ਲਈ ਕੋਸ਼ਿਸ਼ ਇਹ ਰਹੂਗੀ ਵਧੀਆ ਤਰੀਕੇ ਨਾਲ ਇਦਾਂ ਦੀਆਂ ਗਾਵਾਂ ਤੁਹਾਨੂੰ ਦਿਖਾਉਂਦੇ ਰਹੀਏ। ਇੱਕ ਜਰਸੀ ਬਾਰੇ ਆਪਾਂ ਗੱਲ ਕਰਨੀ ਹੈ। ਦੀਪੇ ਭਾਈ, ਜਿਹੜੀ ਇਹ ਜਰਸੀ ਵੈੜ?
ਜਰਸੀ ਵੀਰ ਜੀ ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖੀ ਸੀਗੀ ਜੀ ਇਹ।
ਠੀਕ ਹੈ।
ਤੇ ਹੁਣ ਇਹਦਾ ਤਕਰੀਬਨ ਆ 23-24 ਨੂੰ ਟਾਈਮ ਪੂਰਾ ਜੀ। ਖੁਦ ਇਹ ਵੋਲਕੈਨੋ ਦੀ ਆ, ਜੈਦ ਨਾਲ ਇਹ ਗੱਭਣ ਆ ਜੀ।
ਠੀਕ ਹੈ।
23 ਨੂੰ ਇਹਦਾ ਟਾਈਮ ਪੂਰਾ। ਛੁੱਟ ਖੋਲ ਲਾ ਪੁੱਤ, ਖੋਲ ਕੇ ਛੱਡ ਦੇ ਇਹਨੂੰ।
ਅੱਜ 19, 5 ਕੁ ਦਿਨ ਰਹਿ ਗਏ।
ਹਾਂਜੀ, 5 ਕੁ ਦਿਨ, ਤਕਰੀਬਨ 8-9 ਦਿਨ ਇਹਨੇ ਉੱਪਰ ਲੈ ਜਾਣੇ, ਕਿਉਂਕਿ ਸੌਖੀ ਆ, ਦਿਲ ਲੱਗਾ ਹੋਇਆ ਇਹਦਾ, ਮਹੀਨਾ ਹੀ ਹੋ ਗਿਆ ਇਹਨੂੰ ਆਪਣੇ ਕੋਲੇ ਆਈ ਨੂੰ। ਇਹਦਾ ਵੀ ਕਰਮ ਵਾਲੀ ਦਾ ਮੰਨ ਕੇ ਚੱਲੋ ਵੀ ਦੋ ਵਾਰ ਸੌਦਾ ਹੋ ਗਿਆ, ਜਦੋਂ ਉਹ ਬੰਦਿਆਂ ਨੂੰ ਬਾਅਦ ਚ HF ਪਸੰਦ ਆ ਗਈਆਂ ਤੇ ਫਿਰ ਆਪਣੇ ਕੋਲੇ ਰਹਿ ਗਈ ਇਹ।
ਅੱਛਾ। ਸੋ ਦੇਖੋ
ਜਿਹੜਾ ਇਹਦਾ ਮੁੱਲ ਆ ਜੀ, ਮੁੱਲ ਨਹੀਂ ਇਹਦਾ, ਮੰਨ ਕੇ ਚੱਲੋ ਇਹ 2 ਲੱਖ ਰੁਪਈਆ ਇਹਦਾ ਲੈਣਾ ਹੀ ਲੈਣਾ ਆਪਾਂ।
ਠੀਕ ਹੈ।
ਕਿਉਂਕਿ ਸੰਭਾਲੀ ਆ। ਮੋੜ ਲਿਆ ਪੁੱਤ। ਇੱਕ ਮਿੰਟ।
ਸੋ ਦੇਖੋ ਦੋਸਤੋ, ਜਰਸੀ ਬੜੀ ਸੋਹਣੀ ਨਸਲ ਹੈ, ਚੰਗਾ ਢਾਂਚਾ, ਸੋਹਣਾ ਹਵਾਨਾ। ਕੀਮਤ ਬਾਈ ਨੇ ਦੱਸਤੀ, ਉਹ ਤੁਹਾਨੂੰ ਜਚਣੀ ਜ਼ਰੂਰੀ ਹੈ। ਮੈਂ ਤੁਹਾਨੂੰ ਇੱਕ ਸੋਹਣੇ ਪਸ਼ੂ ਦਿਖਾ ਰਿਹਾ ਵੀਡੀਓ ਦੇ ਮਾਧਿਅਮ ਨਾਲ, ਉਹ ਆਸ ਆ ਵੀ ਤੁਹਾਨੂੰ ਪਸੰਦ ਵੀ ਆਉਣਗੇ। ਸੋ ਇਹ ਜਰਸੀ ਦੋਸਤੋ ਬੜੀ ਸੋਹਣੀ ਹੈ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀਗੇ। ਰੂਟੀਨ 'ਚ ਇਦਾਂ ਦੀਆਂ ਗਾਵਾਂ ਆਉਂਦੀਆਂ ਰਹਿੰਦੀਆਂ। ਸਿਆਲਾਂ ਦੇ ਵਿੱਚ ਜਿਵੇਂ ਬਾਈ ਨੇ ਕਿਹਾ ਵੀ ਤੁਹਾਨੂੰ ਸੁੱਖ ਚਾਹੀਦੀ, ਵੀਡੀਓ ਦਿਖਾਉਂਦੇ ਰਵਾਂਗੇ। ਇਹ ਬਹੁਤ ਵੱਡੀਆਂ ਗਾਵਾਂ ਦੋਸਤੋ, ਤੁਸੀਂ ਇਹਨਾਂ ਦੇ ਢਾਂਚੇ ਦੇਖ ਰਹੇ ਹੋਵੋਗੇ, ਤੁਹਾਨੂੰ ਇਹਨਾਂ ਦੇ ਸਟਰਕਚਰਾਂ ਤੋਂ ਵੀ ਅੰਦਾਜ਼ੇ ਹੋਣਗੇ।
ਬਾਕੀ ਵੀਰ ਜੀ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਕਹਿਣੀ ਚਾਹੁੰਦਾ ਸੀਗਾ ਵੀ ਜਿੱਦਾਂ ਨਾ ਅੱਜ ਦੇ ਟਾਈਮ ਦੇ ਵਿੱਚ ਸੀਮਨਾਂ ਦੇ ਬਹੁਤ ਜ਼ਿਆਦਾ ਲੋਕ ਝੂਠ ਬੋਲੀ ਜਾਂਦੇ ਆ, ਇਹ ਲੱਗਾ ਜੀ, ਉਹ ਲੱਗਾ ਜੀ। ਪਰ ਜਿਹੜੀ ਮੇਰੀ ਆਪਦੀ ਅੱਧੀ ਜ਼ਿੰਦਗੀ ਮੈਂ ਲੰਘਾਤੀ, ਲਗਭਗ ਮੈਂ 40 ਸਾਲਾਂ ਦੇ ਨੇੜੇ ਹੀ ਹੋਣ ਵਾਲਾ। ਜਿਹੜਾ ਜਾਨਵਰ ਦਾ ਨਾ ਸਟਰਕਚਰ ਦੇਖਿਆ ਕਰੋ ਵੀ ਇਹ ਜਾਨਵਰ ਦੁੱਧ ਦੇ ਸਕਦਾ ਕਿ ਨਹੀਂ। ਸੀਮਨ ਤਾਂ ਜਿੱਦਾਂ ਕਹਿੰਦੇ ਵੀ ਇੱਕ ਤਾਂ ਨਾ ਹੁੰਦਾ ਪੱਪੂ, ਉਹ ਐਮਐਲਏ ਹੁੰਦਾ ਤੇ ਦੂਜਾ ਵਿਚਾਰਾ ਕਿਤੇ ਫਿਰਦਾ ਹੁੰਦਾ।
ਸਹੀ।
ਠੀਕ ਹੈ ਨਾ? ਸੀਮਨ ਦੇ ਮਗਰ ਨਾ ਜਾਇਆ ਕਰੋ, ਜਾਨਵਰ ਦਾ ਸਟਰਕਚਰ ਦੇਖੋ ਵੀ ਕੀ ਚੀਜ਼ ਆ, ਬਾਡੀ ਉਹਦੀ ਕੀ ਕਹਿੰਦੀ ਆ।
ਸਹੀ ਹੈ। ਸੋ ਦੋਸਤੋ, ਕਹਿਣ ਦਾ ਮਤਲਬ ਇਹ ਵੀ ਤੁਸੀਂ ਮੌਕੇ ਤੇ ਗਾਂ ਖਰੀਦ ਰਹੇ ਹੋ ਤਾਂ ਬਹੁਤੀ ਪਹਿਲ ਉਸ ਗਾਂ ਨੂੰ ਦਿਓ, ਉਹਦੇ ਢਾਂਚੇ ਨੂੰ ਦਿਓ, ਉਹਦੇ ਤੋਂ ਜੱਜਮੈਂਟ ਕਰੋ ਦੁੱਧ ਕਿੰਨਾ ਚੋਲੋਗੇ। ਬਾਕੀ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਹੈ ਪਸ਼ੂ ਤੋਂ ਰਿਜ਼ਲਟ ਲੈਣਾ। ਧੰਨਵਾਦ।